ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਚੱਕ ਦੂਹੇ ਵਾਲਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਮੁਕਤਸਰ ਤੋਂ ਮਲੋਟ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ। ਰੋਡ ਤੋਂ ਤਕਰੀਬਨ ਥੋੜੀ ਜਿਹੀ ਪਿੱਛੇ ਆ ਜੇ ਗੱਲ ਕਰੀਏ ਨਾ, ਬਾਹਲਾ ਨਹੀਂ ਕਹਿ ਸਕਦੇ, ਅੱਧਾ ਕਿਲੋਮੀਟਰ ਦੂਰੀ ਤੇ ਹੋਊਗਾ ਬਈ ਪਿੰਡ ਤੋਂ ਇਹ, ਹਨਾ?
ਅੱਧੇ ਤੋਂ ਵੀ ਘੱਟ ਆ।
ਅੱਧੇ ਤੋਂ ਵੀ ਘੱਟ ਆ ਰੋਡ ਤੋਂ, ਹਨਾ? ਪਿੱਛੇ ਤਕਰੀਬਨ ਰੋਡ ਵਾਂਗੂ ਹੀ ਆ, ਥੋੜਾ ਜਿਹਾ ਪਿੱਛੇ ਹਟਵਾਂ। ਤੇ ਗੁਰੂ ਘਰ ਇਸ ਪਿੰਡ ਦਾ ਰੋਡ ਦੇ ਉੱਤੇ ਹੀ ਹੈਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਇੱਕ ਗੱਭਣ ਨੀਲੀ ਰਾਵੀ ਮੱਝ ਆ ਜਿਹਦੀ ਕੀ ਬਣਦੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ ਜੀ।
ਠੀਕ ਆ। ਇਹ ਇੱਕ ਵਾਰੀ ਆਪਣਾ ਨਾਂ ਦੱਸ ਦਿਓ ਜੀ।
ਰਾਜਾ ਸਿੰਘ।
ਠੀਕ ਆ, ਰਾਜਾ ਸਿੰਘ। ਠੀਕ ਆ। ਤੇ ਇਹ ਮੱਝ ਘਰ ਦੀ ਹੈ ਜੀ ਆਪਣੇ?
ਘਰ ਦੀ ਝੋਟੀ ਆ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹ ਤੀਜੇ ਸੂਏ ਸੂਗੀ ਹੁਣ।
ਠੀਕ ਆ, ਤੀਜਾ ਸੂਆ ਸੂਗੀ। ਠੀਕ ਆ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਚੋਇਆ ਇਹਦੇ ਥੱਲੋਂ ਬਈ ਆਪਾਂ?
ਇਹ 18 ਲੀਟਰ ਦੁੱਧ ਹੈਗਾ।
18 ਲੀਟਰ ਦੇ ਲਗਭਗ।
ਹਾਂ।
ਜਾਣੀ ਕਿ ਦੇ ਦਿੰਦੀ ਆ।
ਹਾਂ, 18 ਲੀਟਰ ਹੈਗਾ, ਚੋਂਦੇ ਰਹੇ ਆ।
ਠੀਕ ਆ। ਤੇ ਦਿਨ ਅੰਦਾਜ਼ਾ ਕਿੰਨੇ ਲੈ ਜੂਗੀ ਬਈ ਇਹ?
ਦਿਨ ਇਹ ਮੇਰਾ ਖਿਆਲ ਬਸ 3 ਕੁ ਦਿਨ ਲਊਗੀ।
ਅੱਛਾ, 3 ਤੋਂ 4 ਦਿਨ ਲੈ ਜੂਗੀ।
ਹਾਂ।
ਠੀਕ ਆ। ਲਓ ਵੀ, ਸੋਹਣੀ ਮੱਝ ਆ ਜੇ ਗੱਲ ਕਰੀਏ ਨਾ, ਸਾਰੇ ਚਿੰਨ੍ਹ ਨੀਲੀ ਰਾਵੀ ਦੇ ਪੂਰੇ ਕਰਦੀ ਹੈ। ਚਾਰੇ ਪੈਰ ਚਿੱਟੇ, ਪੂਛ ਉੱਪਰ ਤਾਈਂ ਚਿੱਟੀ, ਮੱਥਾ ਬੱਲਾ ਤੇ ਅੱਖਾਂ 'ਚ ਜਵਾਬ। ਸਿੰਗ ਜੇ ਗੱਲ ਕਰੀਏ ਨਾ, ਹੈਗਾ ਕੁੰਡਾ ਹੀ ਆ, ਥੋੜਾ ਜਿਹਾ ਖੁੱਲਾ ਜ਼ਰੂਰ ਹੈਗਾ, ਪਰ ਥੱਲੋਂ ਬਹੁਤ ਸਾਫ ਸੁਥਰੀ ਹੈ ਮੱਝ। ਤੁਹਾਨੂੰ ਵਿਖਾ ਦਿੰਨੇ ਆ ਦੋਸਤੋ, ਜੱਜਮੈਂਟ ਕਰਿਓ ਜੀ ਉਸ ਢੰਗ ਨਾਲ ਦੀ। ਦੇਖ ਸਕਦੇ ਹੋ ਥਣਾਂ ਦਾ ਸਾਈਜ਼, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ 3-4 ਦਿਨ ਸੂਣ ਦੇ ਵਿੱਚ ਇਹਦੇ ਬਾਕੀ ਆ। ਤੇ ਨੇੜੇ ਹੋ ਕੇ ਤੁਹਾਨੂੰ ਸਾਰੇ ਦੋਵੇਂ ਪਾਸਿਆਂ ਤੋਂ ਜੱਜਮੈਂਟ ਕਰਾਉਣੇ। ਬਹੁਤ ਵੱਡਾ ਹਵਾਨਾ ਤਿਆਰ ਕੀਤਾ, ਮਗਰਲੇ ਪਾਸੇ ਜੱਜਮੈਂਟ ਕਰ ਲਓ ਜੀ। ਬਾਕੀ ਤੋਰ ਕੇ ਤੁਹਾਨੂੰ ਨਾ ਇੱਕ ਵਾਰੀ ਗੇੜਾ ਕਢਵਾ ਕੇ ਵਿਖਾਉਣੇ ਆ। ਦੇਖ ਸਕਦੇ ਹੋ ਥਣਾਂ ਦਾ ਸਾਈਜ਼ ਬਹੁਤ ਸੋਹਣਾ। ਅਨੁਮਾਨ ਆ ਵੀ ਦੁੱਧ 18 ਲੀਟਰ ਦੇ ਲਗਭਗ ਕੱਢ ਦੇਣਾ। ਹਵਾਨਾ ਜੱਜਮੈਂਟ ਦਿੰਦਾ ਹੈਗਾ ਜੇ ਗੱਲ ਕਰੀਏ ਨਾ, ਜਿਹੜਾ ਵੀਰ ਦੂਰ ਨੇੜੇ ਤੋਂ ਆਊਗਾ। ਤੇ ਬਾਕੀ ਆਪਦੀ ਸਮਝ ਨਾਲ ਲੈ ਲਿਓ ਜੀ। ਦੋਵੇਂ ਬੁੱਲ ਚਿੱਟੇ ਆ ਜੇ ਗੱਲ ਕਰੀਏ ਨਾ, ਨਾਸ ਵੀ ਗੁਲਾਬੀ ਹੈਗੀ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਇੱਕ ਵਾਰੀ ਖੇਡ ਖੋਲ ਕੇ ਤੋਰ ਕੇ ਵਿਖਾ ਦੀ। ਲਓ ਵੀ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲਿਓ ਜੀ। ਦੇਖ ਸਕਦੇ ਆ।
ਰਾਜੀ ਭਲੀ ਚੰਗੀ ਆ, ਸੰਭਾਈ ਬਾਈ ਹਰਾਂ ਦੀ ਨਾ ਚੰਗੀ ਆ, ਦੇਖ ਸਕਦੇ ਆ। ਸੋਹਣੀ ਬਾਡੀ ਬਣਤਰ ਦੀ ਮੱਝ ਹੈਗੀ ਆ, ਦੇਖ ਸਕਦੇ ਆ।
ਆ ਗਏ ਜੀ, ਆ ਗਏ।
ਨੇੜੇ ਹੋ ਕੇ ਦੁਬਾਰੇ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਕੋਈ ਨਹੀਂ, ਬੰਨ ਦੇ ਬਈ, ਇੱਥੇ ਹੀ ਬੰਨਣੀ ਆ ਨਾ?
ਹਾਂਜੀ।
ਲਓ ਵੀ, ਇੱਥੇ ਬੰਨਣੀ ਸੀ ਤੇ ਰੇਟ ਤੁਹਾਨੂੰ ਪੁੱਛ ਦਿੰਨੇ ਆ। ਅੰਕਲ ਜੀ, ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ 1,60,000।
1,60,000।
ਹੂੰ।
ਠੀਕ ਆ, ਮਾਣ ਤਾਨ ਹੋ ਜਾਊਗਾ ਮੌਕੇ ਤੇ?
ਹਾਂ, ਉਹ ਤਾਂ ਜਿਹੜਾ ਮਾੜਾ ਮੋਟਾ ਬੰਦਾ ਉਹ ਕਰਾਂਗੇ।
ਠੀਕ ਆ, ਲਓ ਵੀ ਮੌਕੇ ਤੇ ਮਾਣ ਤਾਨ ਹੋ ਜੂ, ਜਿਹੜੇ ਵੀਰ ਦੇ ਪਸੰਦ ਹੋਵੇ। ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਪਿੰਡ ਚੱਕ ਦੂਹੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਤੇ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਆ, ਕੋਈ ਵੀ ਪਸ਼ੂ ਸੇਲ ਕਰਨਾ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।